ਇਹਦੇ ਕੋਲੋਂ ਟੋਟਲ 1 ਕੁਇੰਟਲ ਪੋਪੀ ਹਸਕ, 5 ਲੱਖ ਰੁਪਏ ਡਰੱਗ ਮਨੀ ਤੇ ਇੱਕ ਸਵਿਫਟ ਗੱਡੀ ਡਿਜ਼ਾਇਰ ਉਹ ਬਰਾਮਦ ਕੀਤੀ ਗਈ ਹੈ। ਇਹਦੇ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ 88/20, ਤੇ ਹੁਣ ਅੱਜ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਤੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਦੇ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹਦੇ ਨਾਲ ਹੋਰ ਕਿਹੜੇ-ਕਿਹੜੇ ਬੰਦੇ ਇਸ ਜਿਹੜੇ ਡਰੱਗਸ ਦੇ ਧੰਦੇ ਦੇ ਵਿੱਚ ਇਨਵੋਲਵ ਨੇ।
सर, अभी सर जैसे काफ़ी हैवी अमाउंट पकड़ी गई सर, डोडा पोस्त चूरा पोस्त के हिसाब से देखा जाए तो सर इसका मतलब ये सर कमर्शियल में ही सारा काम?
ਹਾਂਜੀ, ਇਹ ਕਮਰਸ਼ੀਅਲ ਕੁਆਂਟੀਟੀ ਕੀ ਪੋਪੀ ਹਸਕ ਹੈ।
ਸਰ, ਇਹ ਪਰਮਜੀਤ ਸਪਲਾਈ ਦੇ ਕੇ ਆ ਰਿਹਾ ਸੀਗਾ, ਜਿਵੇਂ ਡਰੱਗ ਮਨੀ ਵੀ ਇਹਦੇ ਤੋਂ ਬਰਾਮਦ ਹੋਈ ਹੈ 5 ਲੱਖ ਰੁਪਈਆ, ਇਹ ਸਪਲਾਈ ਦੇ ਕੇ ਆ ਰਿਹਾ ਸੀਗਾ ਜਦੋਂ ਇਹ ਫੜਿਆ ਗਿਆ?
ਸਰ, ਇਹ ਬੇਲ ਤੇ ਸੀ?
ਇਹਨੇ ਅੱਗੇ ਕਿਤੇ ਹੀ ਇਹ ਜਿਹੜਾ ਸਮਾਨ ਆ ਵੇਚਣਾ ਸੀ ਤੇ ਇਹ ਤੋਂ ਡਰੱਗ ਮਨੀ ਵੀ ਬਰਾਮਦ ਹੋਈ ਹੈ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਸਰ।
ਸਰ, ਇਹ ਬੇਲ ਤੇ ਚੱਲ ਰਿਹਾ ਸੀ?
ਹਾਂਜੀ, ਆ ਬੇਲ ਤੇ ਹੈ।
सर, अभी फिलहाल पुलिस द्वारा सर क्या कार्रवाई की जा रही है?
ਹੁਣ ਅੱਜ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਦੇ ਨਾਲ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਇਹਦੇ ਫੋਨ, ਇਹਦੇ ਸੋਸ਼ਲ ਮੀਡੀਆ ਅਕਾਊਂਟ ਉਹ ਵੀ ਸਾਰੇ ਚੈੱਕ ਕਰਾਂਗੇ, ਇਹਦੇ ਬੈਂਕ ਅਕਾਊਂਟਸ ਵੀ ਚੈੱਕ ਕਰਾਂਗੇ। ਇਹਦੇ ਨਾਂ ਤੇ ਕੋਈ ਪ੍ਰਾਪਰਟੀ ਜੇ ਇਹਨੇ ਬਣਾਈ ਹੈ, ਉਹ ਵੀ ਅਸੀਂ ਅਟੈਚ ਕਰਕੇ ਕੰਪੀਟੈਂਟ ਅਥਾਰਟੀ ਨੂੰ ਇਹਦਾ ਕੇਸ ਬਣਾ ਕੇ ਭੇਜਾਂਗੇ, ਤਾਂ ਕਿ ਇਹ ਡਰੱਗਸ ਦਾ ਜਿਹੜਾ ਪੂਰਾ ਨੈਟਵਰਕ ਹੈ ਉਹਨੂੰ ਬਸਟ ਕੀਤਾ ਜਾ ਸਕੇ। ਹੋਰ ਵੀ ਜਿਹੜੇ ਡਰੱਗਸ ਦੇ ਇਹਦੇ illegal bussiness ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਸਰ, ਅੱਜ ਕੱਲ੍ਹ ਜਿੰਨੇ ਵੀ ਸਰ ਫੜੇ ਜਾ ਰਹੇ ਸਰ ਇਹ ਨਸ਼ਾ ਦੇ ਵਿੱਚ ਸਰ ਮੋਸਟਲੀ ਯੂਥ ਫੜਿਆ ਜਾ ਰਿਹਾ ਸਰ। ਪ੍ਰਾਪਰਟੀ ਡਿਟੈਚ ਹੋ ਰਹੀ ਹੈ ਸਰ, ਜਿੰਨਾ ਮੈਂ ਕਹੂੰਗਾ ਵੀ ਕਾਫੀ ਸਾਰਾ ਕਮਾਉਂਦੇ ਆ ਉਹ ਸਾਰਾ ਖਤਮ ਹੋ ਜਾਂਦਾ। ਸਰ, ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਯੂਥ ਨੂੰ ਮੈਸੇਜ ਪੁਲਿਸ ਵੱਲੋਂ ਆਹੀ ਹੈ ਕਿ ਆਪਣਾ ਜਿਹੜਾ ਹੈ ਸਪੋਰਟਸ ਦੇ ਵੱਲ, ਪੜ੍ਹਾਈ ਦੇ ਵੱਲ ਧਿਆਨ ਦੇਣ, ਜਿਹੜੇ ਸਮਾਜ ਦੇ ਗਲਤ ਅਨਸਰ ਹੈ ਉਹਨਾਂ ਦੀ ਗੱਲਾਂ 'ਚ ਨਾ ਆਏ ਤੇ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਪ੍ਰੋਬਲਮ ਹੈ, ਕੋਈ ਹੈਲਪ ਦੀ ਲੋੜ ਹੈ ਤਾਂ ਪੁਲਿਸ ਨੂੰ ਕੰਟੈਕਟ ਕਰ ਸਕਦੇ ਹੈ। ਅਸੀਂ ਹਮੇਸ਼ਾ ਉਹਨਾਂ ਦੀ ਹੈਲਪ ਕਰਨ ਲਈ ਰੈਡੀ ਹੈਗੇ ਹਾਂ। ਤੇ ਯੂਥ ਦੇ ਲਈ ਅਸੀਂ ਪਿੱਛੇ ਸਪੋਰਟਸ ਇਵੈਂਟਸ ਵੀ ਕਰਾਏ ਸੀ, ਸਾਈਕਲ ਰੈਲੀ ਵੀ ਸਾਡੇ ਵੱਲੋਂ ਕਰਵਾਈ ਗਈ ਸੀ। ਇਸ ਤਰ੍ਹਾਂ ਦੀ ਅਵੇਅਰਨੈਸ ਡਰਾਈਵ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਉਹਨੂੰ ਕੰਟੀਨਿਊ ਰੱਖਾਂਗੇ।
ਸਰ, ਮੋਗਾ ਪੁਲਿਸ ਵੱਲੋਂ ਜਿਹੜੇ ਗੈਂਗਸਟਰ ਹੈ ਜਾਂ ਆਪਣਾ ਨਸ਼ਾ ਤਸਕਰ ਹੈ, ਜਿਵੇਂ ਲੁਧਿਆਣੇ ਦੇ ਇੱਕ ਤਲਵੰਡੀ ਦੇ ਵਿੱਚ ਨਸ਼ਾ ਤਸਕਰ ਦੇ ਘਰੇ ਬੁਲਡੋਜ਼ਰ ਚੱਲਿਆ, ਕੀ ਕੋਈ ਇਹੋ ਜਿਹੇ ਮੋਗੇ ਜ਼ਿਲ੍ਹੇ 'ਚ ਵੀ ਹੈਗੇ ਜਿਨ੍ਹਾਂ ਦੇ ਬੁਲਡੋਜ਼ਰ ਚੱਲ ਸਕਦਾ ਆਉਣ ਵਾਲੇ ਸਮੇਂ 'ਚ?
ਇਹਦੇ ਬਾਰੇ ਮੈਂ ਹਜੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ।